ਅੱਜ ਇੱਕ ਵਾਰ ਫੇਰ ਇਹ ਗੱਲ ਨੂੰ ਸਾਬਤ ਕਰਤਾ ਭਾਰਤੀ ਜਨਤਾ ਪਾਰਟੀ ਨੇ, ਜਦੋਂ ਸਾਡੇ ਹਰਿਆਣਾ ਦੇ ਮੁੱਖ ਮੰਤਰੀ ਆਦਰਨੀਯ ਨਾਇਬ ਸਿੰਘ ਸੈਣੀ ਜੀ ਨੇ ਇੱਕ ਉਹ ਜ਼ਖਮ ਜਿਹੜਾ ਨਾਸੂਰ ਸਾਡੇ ਤੇ ਕਲੰਕ ਸੀਗਾ, ਜੋ 84 ਦੇ ਵਿੱਚ ਜੋ ਕਤਲੇਆਮ ਹੋਇਆ, ਜੋ ਸਿੱਖਾਂ ਦੀ ਬਲੀਦਾਨ ਦਿੱਤੇ ਗਏ, ਉਹਨਾਂ ਦੀਆਂ ਸ਼ਹਾਦਤਾਂ ਹੋਈਆਂ, ਉਹਨਾਂ ਨੂੰ 121 ਲੋਕ ਜਿਹੜੇ ਸਾਡੇ ਸਿੱਖ ਵੀਰ ਹਰਿਆਣੇ ਦੇ ਵਿੱਚ ਜਿਨ੍ਹਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਸੀ, ਉਹਨਾਂ ਪਰਿਵਾਰਾਂ ਨੂੰ ਨੌਕਰੀਆਂ ਦੇ ਕੇ ਨਿਵਾਜਿਆ। ਇਹ ਜਿਹੜਾ ਇੱਕ ਬਹੁਤ ਵੱਡਾ ਇਤਿਹਾਸਿਕ ਫੈਸਲਾ, ਮੈਂ ਸਮਝਦਾ, ਦੇਖੋ, 84 ਤੋਂ ਬਾਅਦ ਹੁਣ ਤੱਕ 41 ਸਾਲ ਲਗਭਗ ਬੀਤ ਚੁੱਕੇ ਨੇ। ਕਿਸੇ ਸਰਕਾਰਾਂ ਨੇ, ਕਿੰਨੀਆਂ ਸਰਕਾਰਾਂ ਨੇ, ਕਦੇ ਕਿਸੇ ਨੇ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੱਤਾ। ਚਾਹੇ ਦਿੱਲੀ 'ਚ ਮੁੱਖ ਮੰਤਰੀ ਰੇਖਾ ਗੁਪਤਾ ਜੀ ਬਣੇ, ਚਾਹੇ ਹਰਿਆਣੇ 'ਚ ਮੁੱਖ ਮੰਤਰੀ ਸਾਡੇ ਨਾਇਬ ਸਿੰਘ ਸੈਣੀ ਜੀ ਬਣੇ, ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਣੇ, ਇਹਨਾਂ ਨੇ ਹਮੇਸ਼ਾ ਇਸ ਗੱਲ ਨੂੰ, ਜਿਸ ਦੇ ਨਾਲ ਸਾਡੇ ਜਜ਼ਬਾਤ ਜੁੜੇ ਨੇ, ਜਿਸ ਦੇ ਨਾਲ ਸਾਡੇ ਸੈਂਟੀਮੈਂਟਲ ਜੁੜੇ ਨੇ, ਉਹਨਾਂ ਦੇ ਉੱਤੇ ਪਹਿਰਾ ਦਿੱਤਾ ਔਰ ਸਾਰੇ ਉਸ ਵੀਰਾਂ ਨੂੰ, ਉਹਨਾਂ ਪਰਿਵਾਰਾਂ ਨੂੰ, ਜਿਨ੍ਹਾਂ ਦੇ ਉੱਤੇ ਇੱਕ ਏਡਾ ਵੱਡਾ ਜ਼ਖਮ ਸੀ, ਉਸ ਜ਼ਖਮ ਨੂੰ ਕੁਝ ਘਟਾਉਣ ਦੇ ਵਿੱਚ, ਕੁਝ ਤਕਲੀਫ ਨੂੰ ਘਟਾਉਣ ਦੇ ਵਿੱਚ ਇੱਕ ਯੋਗਦਾਨ ਪਾਇਆ। ਸੋ ਉਹਦੇ ਲਈ ਮੈਂ ਆਪਣੇ ਮਾਨਨੀਯ ਮੁੱਖ ਮੰਤਰੀ ਸਾਹਿਬ ਨਾਇਬ ਸਿੰਘ ਸੈਣੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ। ਪੰਜਾਬ ਦੀ ਜਨਤਾ, ਲੁਧਿਆਣੇ ਦੀ ਜਨਤਾ ਤੁਹਾਡੀ ਤਹਿ ਦਿਲੋਂ ਆਭਾਰੀ ਆ। ਤੁਸੀਂ ਐਡਾ ਵੱਡਾ ਫੈਸਲਾ ਲੈ ਕੇ ਇੱਕ ਆਪਸੀ ਭਾਈਚਾਰਾ, ਆਪਸੀ ਸੌਹਾਰਦ ਔਰ ਮਿਲ ਵਰਤਨ ਦੀ ਇੱਕ ਮਿਸਾਲ ਕਾਇਮ ਕੀਤੀ ਆ, ਉਹਦੇ ਲਈ ਤੁਸੀਂ ਬਹੁਤ ਬਹੁਤ ਵਧਾਈ ਦੇ ਪਾਤਰ ਹੋ।
ਨਾਇਬ ਸਿੰਘ ਸੈਣੀ ਨਾਇਬ ਸਿੰਘ ਸੈਣੀ ਨਾਇਬ ਸਿੰਘ ਸੈਣੀ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।